ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਇੱਕ ਹੋਰ ਖਬਰ ਹੈ ਜਿਹੜੀ ਆਪਾਂ ਵੱਡਾ ਰੁਖ ਕਰਦੇ ਹਾਂ। ਵੱਡੀ ਖਬਰ ਜੁੜੀ ਆ ਪੰਜਾਬ ਦੇ ਨਾਲ। ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਬੰਬ ਧਮਾਕੇ ਹੋ ਰਹੇ ਨੇ। ਰਾਤ ਅੱਧੀ ਰਾਤ ਕਰੀਬ ਸਵੇਰੇ 3:15 ਵਜੇ ਜਿਹੜਾ ਪੰਜਾਬ ਦੇ ਵਿੱਚ ਇੱਕ ਬੰਬ ਧਮਾਕਾ ਹੁੰਦਾਗਾ। ਇਹ ਬੰਬ ਧਮਾਕਾ ਪੰਜਾਬ ਦੇ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਬਾਹਰ ਦੱਸਿਆ ਜਾ ਰਿਹਾ ਕਿ ਜਿਹੜੀ ਕਿ ਇੱਕ ਬਹੁਤ ਹੀ ਵੱਡੀ ਜਿਹੜੀ ਆਵਾਜ਼ ਆਈ ਆ, ਬੰਬ ਧਮਾਕਾ ਹੋਇਆਗਾ, ਜਿਸ ਦੇ ਨਾਲ ਆਸੇ-ਪਾਸੇ ਰਹਿੰਦੇ ਜਿਹੜੇ ਲੋਕ ਨੇ ਉਹ ਦਹਿਲ ਚੁੱਕੇ ਨੇ। ਪਰ ਪੰਜਾਬ ਪੁਲਿਸ ਅਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਇਹਨਾਂ ਬੰਬ ਧਮਾਕਿਆਂ ਨੂੰ ਜਿਹੜਾ ਮੰਨਣ ਨੂੰ ਸੀਰੀਅਸ ਨਹੀਂ ਲੈ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਅੰਦਰ ਜਿਹੜਾ ਇਹ ਰਾਤ ਬੰਬ ਧਮਾਕਾ ਹੋਇਆ, ਇਹ ਛੇਵਾਂ ਬੰਬ ਧਮਾਕਾ ਗਾ। ਚਾਰ ਬੰਬ, ਪੰਜ ਬੰਬ ਧਮਾਕੇ ਇਸ ਤੋਂ ਪਹਿਲਾਂ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਜਿਹੜੇ ਪੈਂਦੇ ਇਸਲਾਮਾਬਾਦ ਜਿਹੜਾ ਪੁਲਿਸ ਸਟੇਸ਼ਨ ਆ ਤੇ ਉੱਥੇ ਜਿਹੜਾ ਬੰਬ ਧਮਾਕਾ ਹੋਇਆਗਾ, ਜਿਹੜੀ ਉੱਥੋਂ ਦੀ ਜਾਣਕਾਰੀ ਮਿਲੀ ਆ, ਮੌਕੇ ਤੇ ਪੁੱਜੇ ਜਿਹੜਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆਗਾ ਕਿ ਆਵਾਜ਼ ਤਾਂ ਬਹੁਤ ਤੇਜ਼ ਸੀ, ਇਸ ਤਰ੍ਹਾਂ ਜਿਹੜਾ ਬੰਬ ਧਮਾਕਾ ਹੋਣ ਦਾ ਇੱਕ ਖਦਸ਼ਾ ਗਾ। ਉਹਨਾਂ ਨੇ ਇਹ ਵੀ ਦੱਸਿਆਗਾ ਕਿ ਜਿਹੜੀ ਇਹਦੀ ਆਵਾਜ਼ ਆ ਉਹ ਜਿਹੜੀ ਸਵੇਰੇ 3 ਵਜੇ ਸੁਣਾਈ ਦਿੱਤੀ ਆ, ਬਹੁਤ ਜ਼ੋਰਦਾਰ, ਲੋਕਾਂ ਦੇ ਅੰਦਰ ਜਿਹੜਾ ਡਰ ਦਾ ਮਾਹੌਲ ਵੀ ਬਣਿਆ ਹੋਇਆਗਾ, ਚੀਕ ਚਿੰਘਾੜਾ ਵੀ ਪਿਆ ਹੋਇਆਗਾ। ਪਰ ਸੋਸ਼ਲ ਮੀਡੀਆ ਤੇ ਜਿਹੜਾ ਇੱਕ ਦੱਸ ਦਈਏ ਕਿ ਕੋਈ ਗੈਂਗਸਟਰ ਆ ਜੀਵਨ ਫੌਜੀ, ਉਹਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਬੰਬ ਧਮਾਕੇ ਦੀ ਜ਼ਿੰਮੇਵਾਰੀ ਵੀ ਲਈ ਆ। ਤੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਦੀ ਜਿਹੜੀ ਵਿਸਫੋਟਕ ਟੀਮਾਂ ਨੇ ਜਿਹੜੀਆਂ ਉਹ ਸੱਦੀਆਂ ਗਈਆਂ ਨੇ, ਇਸ ਮਾਮਲੇ ਦੀ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤੋਂ ਪਹਿਲਾਂ ਵੀ ਜਿਹੜੀਆਂ ਇਹ ਛੇਵੀਂ ਘਟਨਾਵਾਂ ਗੀ ਜਿਹੜੀ ਪੰਜਾਬ ਦੇ ਵਿੱਚ ਬੰਬ ਧਮਾਕਿਆਂ ਦੀ ਜਿਹੜੀ ਵਾਪਰੀ ਆ। ਇਹ ਤੋਂ ਪਹਿਲਾਂ 4 ਦਸੰਬਰ ਨੂੰ ਮਜੀਠੀਆ ਦੇ ਅੰਦਰ ਜਿਹੜਾ ਬੰਬ ਧਮਾਕਾ ਹੋਇਆ ਹੈਗਾ, ਮਜੀਠੀਆ ਚੀਕ ਚੀਕ ਕੇ ਵੀ ਕਹਿ ਰਿਹਾ ਸੀ ਕਿ ਹੁਣ ਤਾਂ ਮੇਰੇ ਕੰਨਾਂ ਤੱਕ ਜਿਹੜੇ ਬੰਬ ਧਮਾਕੇ ਆਉਣ ਲੱਗ ਪਏ ਤੇ ਜਿਹੜਾ ਮੈਨੂੰ ਮਾਰਨ ਦੀ ਤਿਆਰੀ ਆ, ਮਜੀਠੀਆ ਇਹ ਗੱਲ ਕਹਿ ਰਿਹਾ ਸੀ। ਪਰ ਜੇਕਰ ਦੂਸਰੇ ਪਾਸੇ ਗੱਲ ਕਰੀਏ ਕਿ ਪੁਲਿਸ ਕਹਿ ਰਹੀ ਸੀ ਕਿ ਇਹ ਟਾਇਰ ਫਟਣ ਦਾ ਜਿਹੜਾ ਇਹ ਧਮਾਕਾ ਹੋਇਆ, ਟਾਇਰ ਫਟਣ ਦੇ ਨਾਲ ਹੋਇਆ, ਪਰ ਇਹ ਕੁਝ ਨਹੀਂ ਮਿਲਿਆ। ਫਿਰ ਇਹ ਦੱਸਿਆ ਜਾ ਰਿਹਾ ਸੀ ਕਿ ਇਸ ਤੋਂ ਬਾਅਦ ਗੁਰਬਖਸ਼ ਨਗਰ ਪੁਲਿਸ ਚੌਂਕੀ ਦੇ ਜਿਹੜੇ ਅੰਦਰ ਇੱਕ ਹੋਰ ਧਮਾਕਾ ਹੋਇਆ ਸੀ। ਇਸ ਤੋਂ ਬਾਅਦ ਜਿਹੜੀ ਇਮਾਰਤ ਬੰਦ ਪਈ ਸੀ, ਉਹਦੇ ਵਿੱਚ ਜਿਹੜਾ ਬੰਬ ਧਮਾਕਾ ਹੁੰਦਾ ਗਾ। ਅਜਨਾਲਾ ਥਾਣੇ ਦੇ ਬਾਹਰ ਵੀ ਜਿਹੜਾ ਵਿਸਫੋਟਕ ਸਮੱਗਰੀ ਜਿਹੜੀ ਪੁਲਿਸ ਨੂੰ ਮਿਲੀ ਸੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਪੁਲਿਸ ਪਹਿਲਾਂ ਵੀ ਵਿਦੇਸ਼ ਬੈਠੇ ਗੈਂਗਸਟਰਾਂ ਲਈ ਕੰਮ ਕਰ ਰਹੇ ਕੁਝ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਚੁੱਕੀ ਆ। ਇਹਨਾਂ ਥਾਣਿਆਂ ਦੇ ਬਾਹਰ ਵਿਸਫੋਟਕ ਸਮੱਗਰੀ ਜਾਂ ਗ੍ਰਿਫਤਾਰ ਕੀਤੇ ਗੈਂਗਸਟਰਾਂ ਵੱਲੋਂ ਜਿਹੜਾ ਮੰਨਿਆ ਜਾ ਰਿਹਾ ਗਾ ਕਿ ਕੁਝ ਗੈਂਗਸਟਰਾਂ ਦਾ ਇਹ ਮੰਨਣਾ ਗਾ, ਪੁਲਿਸ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਤੁਸੀਂ ਸਾਡੇ ਭਾਈਆਂ ਨੂੰ, ਸਾਡੇ ਭਰਾਵਾਂ ਨੂੰ ਫੜਦੇ ਹੋ, ਜਾਣੀ ਕਿ ਗੈਂਗਸਟਰਾਂ ਨੂੰ ਜਿਹੜੇ ਫੜਦੇ ਨੇ, ਤੁਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੋ ਤੇ ਅਸੀਂ ਵੀ ਤੁਹਾਨੂੰ ਜਿਹੜਾ ਟਿਕ ਕੇ ਬੈਠਣ ਨਹੀਂ ਦੇਵਾਂਗੇ। ਇਹ ਗੱਲ ਵੀ ਨਿਕਲ ਕੇ ਸਾਹਮਣੇ ਆ ਰਹੀ ਆ। ਦੂਸਰੇ ਪਾਸੇ ਪੰਜਾਬ ਦੇ ਵਿੱਚ ਕੱਲ੍ਹ ਹੀ ਜਿਹੜਾ NIA ਵੱਲੋਂ ਜਿਹੜਾ ਪੰਜਾਬ ਪੁਲਿਸ ਨੂੰ ਇੱਕ ਵੱਡਾ ਸੰਦੇਸ਼ ਦਿੱਤਾ ਸੀ, ਇੱਕ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਬੰਬ ਧਮਾਕੇ ਹੋ ਸਕਦੇ ਨੇ, ਪਰ ਪੰਜਾਬ ਪੁਲਿਸ ਵੱਲੋਂ ਜਿਹੜਾ ਇਸ ਦਾ ਜ਼ਿਆਦਾ ਆਪਾਂ ਕਹਿ ਦਈਏ ਕਿ ਨਿਰਣਾ ਨਹੀਂ ਲਿਆ, ਇਹਨੂੰ ਜ਼ਿਆਦਾ ਆਪਾਂ ਕਹਿ ਦਈਏ ਕਿ ਕਲੋਜ਼ ਨਹੀਂ ਕੀਤਾ ਕਿ ਵੀ ਬੰਬ ਧਮਾਕੇ ਹੋਣਗੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਕਹਿ ਰਿਹਾ ਗਾ, ਉਹ ਖੁਦ ਨਹੀਂ ਮੰਨ ਰਿਹਾ ਕਿ ਪੰਜਾਬ ਦੇ ਵਿੱਚ ਬੰਬ ਧਮਾਕੇ ਹੋਏ ਨੇ। ਪੰਜਾਬ ਦਾ ਮੁੱਖ ਮੰਤਰੀ ਖੁਦ ਕਹਿ ਰਿਹਾ ਕਿ ਇਹ ਛੋਟੀਆਂ ਮੋਟੀਆਂ ਘਟਨਾਵਾਂ ਨੇ, ਇਹ ਤਾਂ ਜਿਹੜੀਆਂ ਆਮ ਵਾਪਰਦੀਆਂ ਰਹਿੰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸਾਰਿਆਂ ਨੂੰ ਪਤਾ ਗਾ ਕਿ ਪੁਲਿਸ ਜਿਹੜਾ ਗ੍ਰਹਿ ਵਿਭਾਗ ਆ, ਜਿਹੜਾ ਗ੍ਰਹਿ ਮੰਤਰਾਲਾ ਗਾ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਆ। ਹੁਣ ਭਗਵੰਤ ਮਾਨ ਕੋਲ ਪੰਜਾਬ ਦੀ ਜਿਹੜੀ ਪ੍ਰਧਾਨਗੀ ਆ ਉਹ ਤਾਂ ਖੋਹ ਲਈ ਆ, ਤੇ ਸ਼ਾਇਦ ਲੱਗਦਾ ਕਿ ਅਰਵਿੰਦ ਕੇਜਰੀਵਾਲ ਜਲਦ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਤੋਂ ਜਿਹੜਾ ਗ੍ਰਹਿ ਮੰਤਰਾਲਾ ਵੀ ਜਿਹੜਾ ਖੋਹਣਗੇ, ਕਿਉਂਕਿ ਜਿਸ ਤਰ੍ਹਾਂ ਦੇ ਜਿਹੜੇ ਬੰਬ ਧਮਾਕੇ ਹੋ ਰਹੇ ਨੇ ਪੰਜਾਬ ਦੇ ਅੰਦਰ ਆ, ਜਿਸ ਤਰ੍ਹਾਂ ਦਾ ਪੰਜਾਬ ਦੇ ਅੰਦਰ ਅੱਜ ਹਾਲਾਤ ਬਣੇ ਹੋਏ ਨੇ, ਬੇਸ਼ੱਕ ਆਪਾਂ ਇਹ ਲੈ ਲਈਏ ਕਿ ਰੋਜ਼ ਜਿਹੜਾ ਧੜਾ ਧੜ ਜਿਹੜਾ ਗੋਲੀਆਂ ਚੱਲ ਰਹੀਆਂ ਨੇ, ਮਰਮਰਾਈ ਹੋ ਰਹੀ ਆ, ਤੇ ਦੂਸਰੇ ਪਾਸੇ ਪੰਜਾਬ ਦੇ ਅੰਦਰ ਜਿਹੜਾ ਛੇਵਾਂ ਬੰਬ ਧਮਾਕਾ ਆਪਾਂ ਕਹਿੰਦੇ ਆ ਕਿ ਉਹ ਜਿਹੜਾ ਰਾਤ ਹੋਇਆਗਾ। ਬੇਸ਼ੱਕ ਉਹਦੀ ਜਿਹੜੀ ਜੀਵਨ ਸਿੰਘ ਫੌਜੀ ਆ ਕੋਈ ਵਿਦੇਸ਼ ਬੈਠਾ, ਉਸਨੇ ਜ਼ਿੰਮੇਵਾਰੀ ਲੈ ਕੇ ਕਿਹਾ ਗਾ, ਜੇਕਰ ਤੁਸੀਂ ਸਾਡੇ ਨੌਜਵਾਨਾਂ ਨੂੰ ਟਿਕਟ ਨਹੀਂ ਦਿਓਗੇ ਤਾਂ ਟਿਕਟ ਅਸੀਂ ਵੀ ਤੁਹਾਨੂੰ ਨਹੀਂ ਦੇਵਾਂਗੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਆ, ਇੱਕ ਵੱਡੀ ਚੇਤਾਵਨੀ ਆ ਪੁਲਿਸ ਦੇ ਲਈ। ਹੁਣ ਵੇਖਦੇ ਆ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਅੱਗੇ ਕਰਦੀ ਆ। ਪਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਖੁਦ ਡਿਨਾਈ ਕਰ ਰਿਹਾ ਗਾ ਇਹਨਾਂ ਧਮਾਕਿਆਂ ਨੂੰ, ਕਹਿ ਰਿਹਾ ਕਿ ਤਾਂ ਆਮ ਜਿਹੜੀਆਂ ਛੋਟੀਆਂ-ਮੋਟੀਆਂ ਘਟਨਾਵਾਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਗ੍ਰਹਿ ਮੰਤਰਾਲਾ ਗਾ ਜਿਹੜਾ, ਉਹ ਪੰਜਾਬ ਦੇ ਮੁੱਖ ਮੰਤਰੀ ਕੋਲੇ ਆ। ਜਿਹੜੇ ਗ੍ਰਹਿ ਮੰਤਰਾਲੇ ਨੇ, ਇਹ ਪੰਜਾਬ ਦੇ ਮੁੱਖ ਮੰਤਰੀ ਕਿਉਂ ਆਪਣੇ ਕੋਲ ਰੱਖਦੇ ਨੇ? ਜਿਹੜਾ ਕਿ ਬਾਦਲ ਵੀ ਰੱਖਦਾ ਸੀ, ਕੈਪਟਨ ਅਮਰਿੰਦਰ ਸਿੰਘ ਰੱਖਦਾ ਸੀ, ਸਿਰਫ ਚਰਨਜੀਤ ਸਿੰਘ ਚੰਨੀ ਤੋਂ ਬਿਨਾਂ ਸਾਰੇ ਮੁੱਖ ਮੰਤਰੀਆਂ ਨੇ ਰੱਖੇ ਨੇ। ਜੇਕਰ ਲੋਕਾਂ ਦਾ ਕਹਿਣਾ ਗਾ, ਜੇਕਰ ਇਹੀ ਗ੍ਰਹਿ ਮੰਤਰਾਲਾ ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਕੋਲੇ ਹੋਵੇ, ਸ਼ਾਇਦ ਜਿਹੜੀ ਇਹਨਾਂ ਬੰਬ ਧਮਾਕਿਆਂ ਨੂੰ ਜਾਂ ਜਿਹੜੀ ਆਮ ਗੋਲੀਬਾਰੀ ਚੱਲਦੀ ਆ, ਜੋ ਕੁਝ ਅੱਜ ਪੰਜਾਬ ਦੇ ਵਿੱਚ ਵਾਪਰ ਰਿਹਾ ਗਾ, ਇਹਨਾਂ ਘਟਨਾਵਾਂ ਨੂੰ ਨੱਥ ਪਾਈ ਜਾਵੇਗੀ। ਪਰ ਦੂਸਰੇ ਪਾਸੇ, ਇੱਕ ਪਾਸੇ ਤਾਂ ਪੰਜਾਬ ਪੁਲਿਸ ਕਹਿ ਰਹੀ ਆ ਕਿ ਪੰਜਾਬ ਦੇ ਅੰਦਰ ਕੋਈ ਬੰਬ ਧਮਾਕਾ ਨਹੀਂ ਹੋਇਆ, ਪਰ ਦੂਸਰੇ ਪਾਸੇ ਇਸਲਾਮਾਬਾਦ ਥਾਣੇ ਦੇ ਵਿੱਚ ਜਿਹੜਾ ਸਵੇਰ ਤੋਂ ਜਿਹੜੀ ਆਰਮੀ ਲਾਈ ਹੋਈ ਆ, ਆਰਮੀ ਸਾਰੀ ਦੇਖ ਰੇਖ ਕਰ ਰਹੀ ਆ। ਆਰਮੀ ਜਿਹੜੀ ਥਾਣੇ ਦੇ ਅੰਦਰ ਵੀ ਜਿਹੜੀ ਆ ਪਲ ਪਲ ਦੀ ਖਬਰ ਲੈ ਰਹੀ ਆ ਤੇ ਆਰਮੀ ਜਿੱਥੇ ਬੰਬ ਹੋਇਆ ਸੀ, ਕੋਈ ਧਮਾਕਾ ਹੋਇਆ ਸੀ, ਉੱਥੇ ਵੀ ਜਿਹੜੀ ਜਾਂਚ ਲੈ ਕੇ ਜਿਹੜੀ ਸਾਰੀ ਉਹ ਚਲੀ ਗਈ ਆ। ਜੇਕਰ ਬੰਬ ਧਮਾਕੇ ਨਹੀਂ ਹੋਏ, ਫਿਰ ਆਰਮੀ ਥਾਣੇ ਦੇ ਅੰਦਰ ਕਾਹਦੇ ਵਾਸਤੇ ਬੁਲਾਈ ਜਾਂਦੀ ਆ? ਇਹ ਇੱਕ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਆ ਪੰਜਾਬ ਦੀ ਪੁਲਿਸ ਦੇ ਲਈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ, ਕਿਉਂਕਿ ਜਿਹੜੀ ਹੁਣ ਪੰਜਾਬ ਦੇ ਅੰਦਰ ਆ ਜਿਹੜੀ ਕਾਨੂੰਨ ਵਿਵਸਥਾ ਹੈਗੀ ਜਿਹੜੀ, ਉਹ ਵਿਗੜ ਚੁੱਕੀ ਆ। ਬੇਸ਼ੱਕ ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਦੀ, ਉਹਨੇ ਵੀ ਅਮਿਤ ਸ਼ਾਹ ਨੂੰ ਲਿਖਿਆ ਗਾ ਕਿ ਜਿਹੜੀ ਪੁਲਿਸ ਆ, ਗ੍ਰਹਿ ਵਿਭਾਗ ਆ, ਉਹ ਸੈਂਟਰ ਸਰਕਾਰ ਕੋਲ ਆ, ਕਿ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਗੀ ਜਿਹੜੀ ਦਿੱਲੀ ਦੇ ਵਿੱਚ ਵਿਗੜ ਚੁੱਕੀ ਆ। ਪਰ ਪੰਜਾਬ ਦੇ ਵੱਲ ਇਹ ਅਰਵਿੰਦ ਕੇਜਰੀਵਾਲ ਕਦੋਂ ਮੂੰਹ ਕਰਨਗੇ ਜਾਂ ਭਗਵੰਤ ਮਾਨ ਕਦੋਂ ਸੋਚਣਗੇ ਕਿ ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਕਾਨੂੰਨ ਵਿਵਸਥਾ ਜਿਹੜੀ ਵਿਗੜ ਚੁੱਕੀ ਆ, ਜਿਹੜੇ ਬੰਬ ਧਮਾਕੇ ਹੋ ਰਹੇ ਨੇ, ਜਿਹੜੇ ਗੋਲੀਆਂ ਦੇ ਨਾਲ ਨਿੱਤ ਕਾਤਲ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ ਪੰਜਾਬ ਦੇ ਵਿੱਚ, ਕੀ ਭਗਵੰਤ ਮਾਨ ਇਹਨਾਂ ਨੂੰ ਵੀ ਜਿਹੜਾ ਕਿ ਡਿਨਾਈ ਕਰ ਰਿਹਾ ਗਾ ਕਿ ਇਹ ਆਮ ਘਟਨਾਵਾਂ ਨੇ, ਵੀ ਆਮ ਵਾਪਰਦੀਆਂ ਰਹਿੰਦੀਆਂ ਨੇ? ਇਹਨਾਂ ਨੂੰ ਲੈ ਕੇ ਬੇਸ਼ੱਕ ਵੱਡੀ ਇੱਕ ਐਮਰਜੈਂਸੀ ਅੱਜ ਸੱਦ ਲਈ ਗਈ ਆ, ਮੀਟਿੰਗ ਹੋ ਰਹੀ ਆ। ਸੈਂਟਰ ਸਰਕਾਰ ਦਾ ਤੁਹਾਨੂੰ ਪਹਿਲਾਂ ਦੱਸਿਆ ਕਿ ਐਨਆਈਏ ਨੇ ਜਿਹੜਾ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ ਪੰਜਾਬ ਦੇ ਡੀਜੀਪੀ ਤੇ ਪੰਜਾਬ ਪੁਲਿਸ ਨੂੰ ਅਲਰਟ ਕਰ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਬੰਬ ਧਮਾਕੇ ਹੋ ਸਕਦੇ ਨੇ। ਪਰ ਪੰਜਾਬ ਪੁਲਿਸ ਵਿੱਚ ਜਿਨ੍ਹਾਂ ਨੇ ਇਹਨਾਂ ਸੰਜੀਦਾ ਨਹੀਂ ਲਿਆ ਤੇ ਪਰ ਜਿਹੜਾ ਰਾਤ ਜਿਹੜਾ 3 ਵਜੇ ਅੰਮ੍ਰਿਤਸਰ ਦੇ ਇਸਲਾਮਾਬਾਦ ਜਿਹੜਾ ਆਪਣਾ ਥਾਣਾ ਹੈਗਾ, ਉਹਦੇ ਵਿੱਚ ਜਿਹੜਾ ਬਾਹਰ ਆ ਬੰਬ ਧਮਾਕਾ ਹੁੰਦਾ ਗਾ, ਬਹੁਤ ਜ਼ੋਰ ਦੇ ਨਾਲ ਜਿਹੜਾ ਹੈਗਾ ਚੀਂਕ ਚਿਹਾੜਾ ਪੈਂਦਾ ਗਾ ਤੇ ਲੋਕ ਜਿਹੜਾ ਪੁਲਿਸ ਤੇ ਜਿਹੜੇ ਸਵਾਲ ਚੁੱਕ ਰਹੇ ਨੇ। ਤੇ ਦੂਸਰੇ ਪਾਸੇ ਪੁਲਿਸ ਕਹਿ ਰਹੀ ਆ ਕਿ ਜਿਹੜੇ ਗੈਂਗਸਟਰ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹਨਾਂ ਵੱਲੋਂ ਜਿਹੜੀ ਵਿਸਫੋਟਕ ਸਮੱਗਰੀ ਆ ਉਹਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਇਹ ਕੋਈ ਬਹੁਤੇ ਵੱਡੇ ਬੰਬ ਧਮਾਕੇ ਨਹੀਂ, ਇਹ ਆਮ ਵਰਤਾਰਾ ਹੈਗਾ। ਬੇਸ਼ੱਕ ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਫਿਰ ਵੀ ਇਹ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦੇ ਅੰਦਰ ਜਿਹੜਾ ਇੱਕ ਡਰ ਦਾ ਜਿਹੜਾ ਮਾਹੌਲ ਆ ਉਹ ਜ਼ਰੂਰ ਬਣਿਆ ਹੋਇਆ ਗਾ। ਤੇ ਤੁਸੀਂ ਇਸ ਖਬਰ ਨੂੰ ਕਿਵੇਂ ਵੇਖਦੇ ਹੋ, ਕਿਵੇਂ ਤੁਸੀਂ ਇਹ ਪੁਲਿਸ ਨੂੰ ਦੇਖਦੇ ਹੋ ਕਿ ਪੁਲਿਸ ਦੇ ਤੇ ਕੀ ਬਿਆਨ ਦੇ ਰਹੀ ਆ, ਜਾਂ ਭਗਵੰਤ ਮਾਨ ਨੇ ਫਿਰ ਇਹ ਤੇ ਕਿਉਂ ਸਾਰੀ ਚੁੱਪ ਵੱਟੀ ਹੋਈ ਆ? ਤੇ ਐਨਆਈਏ ਨੇ ਜਦੋਂ ਪਹਿਲਾਂ ਇੱਕ ਦਿਨ ਪਹਿਲਾਂ ਜਿਹੜੇ ਕਿ ਲੰਘੇ ਕੱਲ ਸੂਚਿਤ ਕਰ ਦਿੱਤਾ ਸੀ ਪੰਜਾਬ ਪੁਲਿਸ ਨੂੰ, ਪਰ ਉਹਦੇ ਉੱਤੇ ਪੰਜਾਬ ਪੁਲਿਸ ਨੇ ਕੋਈ ਸਖਤ ਐਕਸ਼ਨ ਨਾ ਲਿਆ। ਤੇ ਇਸ ਕਰਕੇ ਜਿਹੜਾ ਭਗਵੰਤ ਮਾਨ ਵੱਲੋਂ ਵੀ ਜਿਹੜੇ ਬਿਆਨ ਆ ਰਹੇ ਨੇ ਕਿ ਕੋਈ ਇਹ ਜ਼ਿਆਦਾ ਵੱਡੀ ਘਟਨਾਵਾਂ ਨਹੀਂ, ਜਿਹੜੀਆਂ ਆਮ ਘਟਨਾਵਾਂ ਨੇ, ਕਿ ਜਿਹੜੀ ਕਾਨੂੰਨ ਵਿਵਸਥਾ ਗਈ ਉਹ ਬਿਲਕੁਲ ਠੀਕ ਠਾਕ ਚੱਲ ਰਹੀ ਆ। ਤੇ ਬਣੇ ਰਹੋ ਤੁਸੀਂ ਇਸ ਖਬਰ ਦੇ ਨਾਲ, ਤੁਹਾਨੂੰ ਜਲਦੀ ਇੱਕ ਨਵੀਂ ਖਬਰ ਦੇ ਨਾਲ ਅੱਗੇ ਲੈ ਕੇ ਆਉਣੇ ਆ ਤੇ ਜੋੜਦੇ ਆ ਤੁਹਾਨੂੰ। ਤੁਸੀਂ ਆਪਣੇ ਕਮੈਂਟ ਕਰਕੇ ਜਿਹੜੇ ਜ਼ਰੂਰ ਦੱਸਣਾਗਾ ਕਿ ਇਹ ਪੰਜਾਬ ਸਰਕਾਰ ਦੀ ਢਿੱਲ ਆ ਕਿ ਵਿਦੇਸ਼ ਦੇ ਵਿੱਚ ਗੈਂਗਸਟਰ ਬੈਠੇ ਇਹ ਕਿਵੇਂ ਜਿਹੜਾ ਪੰਜਾਬ ਦੇ ਵਿੱਚ ਬੰਬ ਧਮਾਕੇ ਕਿਵੇਂ ਕਰ ਸਕਦੇ ਆ? ਵਿਦੇਸ਼ ਦੇ ਵਿੱਚ ਬੈਠਾ ਕਰਾ ਸਕਦਾ ਗਾ, ਕੋਈ ਫੋਨ ਕਰਕੇ ਕਰਾ ਸਕਦਾ, ਪਰ ਜਿਹੜਾ ਰਹਿੰਦਾ ਪੰਜਾਬ ਦੇ ਵਿੱਚ ਹੋਊਗਾ, ਕਰੂ ਤਾਂ ਉਹੀ ਆਖਰ। ਹੁਣ ਵਿਦੇਸ਼ੋਂ ਤਾਂ ਸਿੱਧਾ ਬੰਬ ਧਮਾਕਾ ਹੁੰਦਾ ਨਹੀਂ। ਪਰ ਇਹ ਵੱਡਾ ਸਵਾਲ ਆ, ਪੁਲਿਸ ਇਸ ਨੂੰ ਮੰਨਣ ਨੂੰ ਤਿਆਰ ਨਹੀਂ। ਪੁਲਿਸ ਸਾਰਾ ਕੁਝ ਜਿਹੜਾ ਗਾ ਇਹ ਦੂਸਰਿਆਂ ਤੇ ਸੁੱਟ ਦਿੰਦੀ ਆ ਕਿ ਅਸੀਂ ਜੀ ਇਹ ਸਮੱਗਰੀ ਫੜ ਲਈ ਜੀ, ਅਸੀਂ ਗੈਂਗਸਟਰ ਫੜ ਲਏ, ਅਸੀਂ ਆਹ ਕਰਤਾ, ਅਸੀਂ ਵਾਹ ਕਰਤਾ। ਫਿਲਹਾਲ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।